ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਤਾਂ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਬਣਾਵਾਂਗੇ ਇਹ ਵਾਲਾ ਸਵੈਟਰ ਸਕੀਵੀ, ਠੀਕ ਹੈ। ਇਹਦੀ ਲੈਂਥ ਬਹੁਤ ਹੀ ਛੋਟੀ ਆ, ਘੱਟ ਲੈਂਥ ਆ, ਸਕੀਵੀ ਆ, ਠੀਕ ਆ। ਤੇ ਵੈਸੇ ਤਾਂ ਨਾਰਮਲੀ ਸਕੀਵੀ ਦੇ ਵਿੱਚ ਬੈਕ ਵੀ ਉਹਨਾਂ ਨੇ ਗੋਲ ਬਣਾਇਆ ਹੁੰਦਾ ਵਾ, ਬਟ ਮੈਨੂੰ ਉਹ ਨਹੀਂ ਜ਼ਿਆਦਾ ਪਸੰਦ, ਇਸ ਕਰਕੇ ਮੈਂ ਬੈਕ ਜੋ ਬੰਦ ਹੀ ਰੱਖਿਆ ਤੇ ਫਰੰਟ ਤੋਂ ਹੀ ਗੋਲ ਕੀਤਾ, ਠੀਕ ਆ। ਤੇ ਜੇਕਰ ਤੁਸੀਂ ਬੈਕ ਵੀ ਇੱਦਾਂ ਗੋਲ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਜਿਸ ਤਰ੍ਹਾਂ ਮੈਂ ਇੱਥੇ ਕਟਾਈ ਪਾਈ ਆ ਉਵੇਂ ਤੁਸੀਂ ਪਿੱਛੇ ਵੀ ਪਾ ਦੇਣੀ ਆ ਸੇਮ, ਠੀਕ ਆ। ਤੇ ਇਹ ਜਿਹੜਾ ਸਕੀਵੀ ਦਾ ਫਰੰਟ ਪੈਨਲ ਤੇ ਬੈਕ ਪੈਨਲ ਤੇ ਜਿਹੜਾ ਨੈਕ ਹੈ, ਇਹਦੀ ਵੀਡੀਓ ਜਿਹੜੀ ਇਹਦੇ ਬਾਰੇ ਮੈਂ ਪਿਛਲੀ ਵੀਡੀਓ ਵਿੱਚ ਸਭ ਕੁਝ ਦੱਸਿਆ ਵਾ। ਤੇ ਇਸ ਵੀਡੀਓ ਵਿੱਚ ਅਸੀਂ ਬਣਾਵਾਂਗੇ ਇਹਦੀਆਂ ਸਲੀਵਸ, ਠੀਕ ਆ, ਬਾਹਾਂ ਬਣਾਵਾਂਗੇ। ਇਸ ਵੀਡੀਓ ਵਿੱਚ ਤੁਹਾਨੂੰ ਪੂਰਾ ਦੱਸਿਆ ਜਾਵੇਗਾ ਕਿ ਬਾਹਾਂ ਮੋਢਾ ਕਿੱਦਾਂ ਇੱਥੋਂ ਸ਼ੁਰੂ ਕਰਨੀ ਆ, ਕਿੱਦਾਂ ਇਹਦੀ ਕਟਾਈ ਪਾਉਣੀ ਆ ਤੇ ਨੀਚੇ ਕਿਵੇਂ ਇਹਦੇ ਆ ਬਾਰਡਰ ਬਣਾਉਣਾ ਵਾ, ਠੀਕ ਆ। ਤਾਂ ਸ਼ੁਰੂ ਕਰਦੇ ਆ ਵੀਡੀਓ। ਹੁਣ ਅਸੀਂ ਬਣਾਵਾਂਗੇ ਬਾਂਹ, ਠੀਕ ਆ। ਤੇ ਇਹਨੂੰ ਆਪਾਂ ਸਾਰੇ ਪਾਸੋਂ ਜੁਆਇੰਟ ਕਰ ਲਿਆ, ਇੱਥੋਂ ਵੀ ਤੇ ਇੱਥੋਂ ਵੀ। ਹੁਣ ਆਪਾਂ ਇਹਦਾ ਇੱਕ ਕੋਰਨਰ ਫੜਾਂਗੇ, ਠੀਕ ਆ। ਮੈਂ ਇਹਦੀ ਜਿਹੜੀ ਦੂਸਰੀ ਬਾਂਹ ਵਾ ਉਹ ਬਣਾ ਲਈ ਆ, ਦੇਖੋ ਦੂਸਰੀ ਸਾਈਡ ਵਾਲੀ ਬਾਂਹ ਜਿਹੜੀ ਉਹ ਮੈਂ ਬਣਾ ਲਈ ਆ। ਤੇ ਹੁਣ ਇੱਕ ਬਾਂਹ ਰਹਿ ਗਈ ਆ, ਉਹ ਮੈਂ ਦੱਸੂਗੀ ਤੁਹਾਨੂੰ ਕਿਵੇਂ ਕਟਾਈ ਕਰਨੀ ਆ ਬਾਂਹ ਦੀ, ਠੀਕ ਆ। ਸਭ ਤੋਂ ਪਹਿਲਾਂ ਤੁਸੀਂ ਇੱਧਰ ਵਾਲੀ ਸਾਈਡ ਤੋਂ ਜਦੋਂ ਆਪਾਂ ਜੁਆਇੰਟ ਕੀਤਾ ਵਾ ਦੋਵੇਂ ਪੱਲਿਆਂ ਨੂੰ, ਫਰੰਟ ਪੈਨਲ ਨੂੰ ਤੇ ਬੈਕ ਪੈਨਲ ਨੂੰ, ਠੀਕ ਆ। ਜਿਵੇਂ ਸਾਡੇ ਜਾਂਦੇ ਪਏ ਸਿਲਾਈ, ਇੱਥੇ ਆਪਾਂ ਸਿਲਾਈ ਕੀਤੀ ਹੈ, ਇੱਥੋਂ ਫੜਨਾ ਵਾ, ਠੀਕ ਆ। ਤੇ ਇੱਥੇ ਹੀ ਆਪਾਂ ਇਹਦੇ ਨਾਲ ਧਾਗਾ ਲਾਉਣਾ ਵਾ, ਠੀਕ ਆ। ਇੱਥੋਂ ਆਪਾਂ ਇਹਦੇ ਨਾਲ ਵੂਲਨ ਜਿਹੜੀ ਆ ਉਹ ਜੋੜਨੀ ਆ, ਠੀਕ ਆ। ਬਿਲਕੁਲ ਇੱਥੇ ਆਪਾਂ ਕਰੋਸ਼ੀਆ ਪਾਵਾਂਗੇ ਤੇ ਇਹਨੂੰ ਇੱਦਾਂ ਲੈ ਕੇ ਆਪਾਂ ਕੱਢ ਲੈਣਾ, ਠੀਕ ਆ। ਫਿਰ ਆਪਾਂ ਦੋ ਚੇਨ ਲਵਾਂਗੇ, 1 ਤੇ 2, ਠੀਕ ਆ। ਇੱਦਾਂ ਇਹ ਹੁਣ ਨਹੀਂ ਨਿਕਲੂਗਾ, ਠੀਕ ਆ। ਚੇਨ ਲੈਣਾ ਇੱਥੇ ਜਿਵੇਂ ਆਪਾਂ ਚੇਨ ਬਣਾਈਆਂ ਦੋ ਤੇ ਇੱਥੇ ਗੰਢ ਪੈ ਗਈ ਆ, ਠੀਕ ਆ, ਇਹ ਨਹੀਂ ਖੁੱਲੂਗਾ। ਤੇ ਸਾਰੇ ਜਿਹੜੀ ਆਪਾਂ ਇਹ ਜਿਹੜੀ ਸਕੀਵੀ ਆ ਇਹ ਆਪਾਂ ਹਾਫ ਡਬਲ ਕਰੋਸ਼ੀਆ ਕਰਦੇ ਹੋਏ ਕੰਪਲੀਟ ਕੀਤੀ ਆ। ਤੇ ਇੱਕ ਵਾਰੀ ਫਿਰ ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਹਾਫ ਡਬਲ ਕਰੋਸ਼ੀਆ ਕਿਵੇਂ ਬਣਾਉਣਾ ਵਾ। ਐਵੇਂ ਪਹਿਲਾਂ ਧਾਗਾ ਲਿਆ, ਇੱਥੋਂ ਕੱਢਿਆ, ਫਿਰ ਧਾਗਾ ਲਿਆ, ਸਾਡੇ ਕੋਲ 3 ਹੋ ਗਈ, 1 2 3, ਐਵੇਂ ਧਾਗਾ ਲਿਆ, ਤਿੰਨੇ ਇੱਕ ਵਾਰੀ ਕੱਢ ਦੇਣੇ ਆ, ਇਹਨੂੰ ਕਹਿੰਦੇ ਹਾਫ ਡਬਲ ਕਰੋਸ਼ੀਆ। ਫਿਰ ਧਾਗਾ ਲਿਆ, ਇੱਥੋਂ ਪਾਇਆ, ਕੱਢਿਆ, ਫਿਰ ਧਾਗਾ ਲਿਆ, ਤਿੰਨੇ ਇੱਕੋ ਵਾਰ ਕੱਢ ਦੇਣੇ ਆ, ਠੀਕ ਆ। ਇਹਨੂੰ ਬੋਲਦੇ ਸੀ half double crochet. Half double crochet ਬਹੁਤ ਹੀ ਈਜ਼ੀ ਆ ਕਰਨਾ। ਤੇ ਇਹ ਸਾਡੀ ਹੁਣ ਬਾਜ਼ੂ ਦੀ ਫਰਸਟ ਰੋ ਆ। ਆਪਾਂ ਸਾਰੇ ਪਾਸੇ ਇੱਦਾਂ ਹਾਫ ਡਬਲ ਕਰੋਸ਼ੀਆ ਕਰਦੇ ਜਾਣਾ ਵਾ, ਠੀਕ ਹੈ। ਇਹਨੂੰ ਆਪਾਂ ਬਹੁਤ ਜ਼ਿਆਦਾ ਟਾਈਟ ਵੀ ਨਹੀਂ ਕਰਨਾ ਤੇ ਬਹੁਤ ਜ਼ਿਆਦਾ ਲੂਜ਼ ਵੀ ਨਹੀਂ ਕਰਨਾ।
ਤੇ ਆ ਜਿਹੜੀ ਫਰਸਟ ਰੋ ਆ ਸਾਰੀ ਆਪਾਂ ਹਾਫ ਡਬਲ ਕਰੋਸ਼ੀਆ ਕਰਦੇ ਹੋਏ ਕੰਪਲੀਟ ਕਰ ਲੈਣੀ ਆ। ਤੇ ਇਹ ਵਾਲੀ ਰੋ ਕੰਪਲੀਟ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਨੈਕਸਟ ਰੋ ਵਿੱਚ ਆਪਾਂ ਕਿਵੇਂ ਕਰਨਾ ਵਾ, ਠੀਕ ਆ, ਕਿਉਂਕਿ ਨੈਕਸਟ ਰੋ ਵਿੱਚ ਅਸੀਂ ਹਾਫ ਡਬਲ ਕਰੋਸ਼ੀਆ ਘੱਟ ਕਰਾਂਗੇ, ਠੀਕ ਆ। ਪਹਿਲਾਂ ਮੈਂ ਸਾਰੀ ਰੋ ਕੰਪਲੀਟ ਕਰ ਲਾਂ। ਮੈਂ ਹੁਣ ਇਹਦੀ ਸਾਰੀ ਜਿਹੜੀ ਰੋ ਕੰਪਲੀਟ ਕਰ ਲਈ ਆ ਤੇ ਆਪਾਂ ਲਾਸਟ ਹੀ ਆ ਗਏ ਆ। ਤੇ ਲਾਸਟ ਵਿੱਚ ਦੱਸਦੀ ਮੈਂ ਤੁਹਾਨੂੰ ਇਹਨੂੰ ਕਿਵੇਂ ਬੰਦ ਕਰਨਾ ਵਾ, ਠੀਕ ਆ। ਪਹਿਲਾਂ ਅਸੀਂ ਆ ਜਿਹੜੀ ਸਪੇਸ ਹੈਗੀ ਆ ਇੱਥੇ ਵੀ ਅਸੀਂ ਹਾਫ ਡਬਲ ਕਰੋਸ਼ੀਆ ਕਰ ਲਾਂਗੇ। ਠੀਕ ਆ, ਹੁਣ ਸਾਰੇ ਪਾਸੇ ਹੋ ਗਏ ਆ। ਤੇ ਹੁਣ ਅਸੀਂ ਜਿੱਥੋਂ ਸਟਾਰਟਿੰਗ ਕੀਤੀ ਸੀਗੀ ਇੱਥੋਂ 2 ਚੇਨ ਲੈ ਕੇ ਇੱਥੇ ਅਸੀਂ ਬਣਾਵਾਂਗੇ ਸਲਿੱਪ ਸਟਿਚ, ਠੀਕ ਆ। ਕੀ ਕਰਨਾ ਵਾ, ਆ ਜਿਹੜੇ 2 ਚੇਨ ਵਾਲਾ ਹੋਲ ਆ ਇਹਦੇ ਵਿੱਚ ਕਰੋਸ਼ੀਆ ਪਾ ਕੇ ਧਾਗਾ ਲਿਆ ਤੇ ਇਹ ਵਾਲੇ ਧਾਗੇ ਨੂੰ ਅਸੀਂ ਇੱਥੋਂ ਕੱਢ ਦੇਣਾ ਵਾ, ਠੀਕ ਆ। ਇਵੇਂ ਹੋ ਗਈ ਸਾਡੀ ਜਿਹੜੀ ਫਰਸਟ ਰੋ ਆ ਉਹ ਇੱਥੇ ਬੰਦ ਹੋ ਗਈ, ਠੀਕ ਆ। ਫਰਸਟ ਰੋ ਪੂਰੀ ਕੰਪਲੀਟ ਹੋ ਚੁੱਕੀ ਆ। ਹੁਣ ਸੈਕਿੰਡ ਰੋ ਦੀ ਸਟਾਰਟਿੰਗ ਵਿੱਚ ਅਸੀਂ ਸਭ ਤੋਂ ਪਹਿਲਾਂ ਫੇਰ ਲਵਾਂਗੇ ਚੇਨ, 2 ਚੇਨ ਲੈਣੀਆਂ ਵਾ। ਫਰਸਟ ਰੋ ਅਸੀਂ ਸਾਰੀ ਉਸੇ ਤਰੀਕੇ ਨਾਲ ਕਰ ਲਈ, ਠੀਕ ਆ। ਸਾਰੇ ਪਾਸੇ ਹਾਫ ਡਬਲ ਕਰੋਸ਼ੀਆ ਕਰ ਲਿਆ, ਠੀਕ ਆ। ਤੇ ਹੁਣ ਅਸੀਂ ਸੈਕਿੰਡ ਰੋ ਵਿੱਚ ਸਭ ਤੋਂ ਪਹਿਲਾਂ 2 ਚੇਨ ਲਈ। ਹੁਣ ਇਹਦੇ ਵਿੱਚ ਅਸੀਂ ਇੱਕ ਸਟਾਰਟਿੰਗ ਵਿੱਚ ਇੱਥੋਂ ਘੱਟ ਕਰਾਂਗੇ ਹਾਫ ਡਬਲ ਕਰੋਸ਼ੀਆ ਤੇ ਇੱਕ ਸਾਰੀ ਰੋ ਕੰਪਲੀਟ ਕਰਦੇ ਹੋਏ ਲਾਸਟ ਵਿੱਚ ਆਣ ਕੇ ਇੱਕ ਹਾਫ ਡਬਲ ਕਰੋਸ਼ੀਆ ਘੱਟ ਕਰਾਂਗੇ, ਠੀਕ ਆ। ਐਵੇਂ ਆਪਾਂ 2 ਚੇਨ ਤੋਂ ਬਾਅਦ ਧਾਗਾ ਲੈਣਾ, ਠੀਕ ਆ। ਆ ਜਿਹੜਾ ਹੁਣ ਹੈਗਾ ਵਾ ਹਾਫ ਡਬਲ ਕਰੋਸ਼ੀਆ ਇਹਦੇ ਉੱਪਰ ਕਰਨਾ, ਪਾਇਆ, ਧਾਗਾ ਲਿਆ, 3 ਹੋ ਗਏ, ਠੀਕ ਆ। ਇਹਨੂੰ ਇਸੇ ਤਰੀਕੇ ਨਾਲ ਰਹਿਣ ਦੇਣਾ, ਫਿਰ ਧਾਗਾ ਲਿਆ, ਨੈਕਸਟ ਵਾਲੇ 'ਚ ਪਾਇਆ ਤੇ ਐਵੇਂ ਕਰ ਲਿਆ, ਠੀਕ ਆ। ਹੁਣ ਸਾਡੇ ਕੋਲ ਕਿੰਨੇ ਹੋ ਗਏ, 2 3 4 5, 5 ਹੋ ਗਏ। ਧਾਗਾ ਲਿਆ, 5 ਦੇ 5 ਹੀ ਸਾਰੇ ਕੱਢ ਦੇਣੇ ਆ, ਠੀਕ ਆ। ਮਤਲਬ 2 ਆ, 2 ਹਾਫ ਡਬਲ ਕਰੋਸ਼ੀਏ, ਦੋਵਾਂ ਦਾ ਇੱਕ ਕਰ ਦੇਣਾ ਇਕੱਠਿਆਂ, ਠੀਕ ਆ। ਫਿਰ ਧਾਗਾ ਲੈ ਕੇ ਨੈਕਸਟ ਹਾਫ ਡਬਲ ਕਰੋਸ਼ੀਆ, ਫਿਰ ਉਸ ਤੋਂ ਅੱਗੇ ਨੈਕਸਟ ਵਾਲਾ ਹਾਫ ਡਬਲ ਕਰੋਸ਼ੀਆ, ਐਵੇਂ ਹੀ ਆਪਾਂ ਫਿਰ ਸਾਰੀ ਰੋ ਹਾਫ ਡਬਲ ਕਰੋਸ਼ੀਆ ਕਰਦੇ ਹੋਏ ਜਾਣਾ, ਠੀਕ ਆ। ਬਾਂਹ ਦੀ ਜਿਹੜੀ ਕਟਾਈ ਆ ਉਹਦੇ ਵਿੱਚ ਹਮੇਸ਼ਾ ਜਦੋਂ ਆਪਾਂ ਕੋਈ ਵੀ ਘੱਟ ਕਰਦੇ ਆ ਸਟਾਰਟਿੰਗ ਵਿੱਚ ਤੇ ਲਾਸਟ ਵਿੱਚ ਹੁੰਦਾ ਵਾ, ਠੀਕ ਆ, ਵਿਚਕਾਰ ਕੋਈ ਵੀ ਘੱਟ ਨਹੀਂ ਹੁੰਦਾ। ਹੁਣ ਆਪਾਂ ਸਟਾਰਟਿੰਗ ਵਿੱਚ ਇੱਕ ਕਰਤਾ ਵਾ ਤੇ ਹੁਣ ਆਪਾਂ ਕਰਾਂਗੇ ਲਾਸਟ ਵਿੱਚ। ਤੇ ਮੈਂ ਹੁਣ ਆਹ ਸਾਰੀ ਰੋ ਕੰਪਲੀਟ ਕਰਕੇ ਤੇ ਲਾਸਟ ਆਣ ਕੇ ਤੁਹਾਨੂੰ ਦਿਖਾਉਂਦੀ ਆ ਕਿ ਲਾਸਟ ਰੋ ਆਪਾਂ ਕਿਵੇਂ ਘੱਟ ਕਰਨਾ ਹੈ। ਹੁਣ ਆਪਾਂ ਸੈਕਿੰਡ ਰੋ ਦੇ ਲਾਸਟ ਵਿੱਚ ਆ ਗਏ ਆ, ਠੀਕ ਆ। ਸੈਕਿੰਡ ਰੋ ਆਪਾਂ ਕੀਤੀ ਸੀ ਨਾ ਇੱਥੋਂ, ਹੁਣ ਆਪਾਂ ਇਹਦੇ ਲਾਸਟ ਵਿੱਚ ਆ ਗਏ ਆ। ਹੁਣ ਅਸੀਂ ਫੇਰ ਇੱਕ ਜਿਹੜਾ ਹਾਫ ਡਬਲ ਕਰੋਸ਼ੀਆ ਉਹ ਘੱਟ ਕਰਾਂਗੇ, ਠੀਕ ਆ। ਆਹ ਦੇਖੋ ਸਾਡੇ ਕੋਲ 1 ਤੇ ਇੱਕ 2 ਹੈਗੇ ਆ। ਸਭ ਤੋਂ ਪਹਿਲਾਂ ਆਪਾਂ ਐਵੇਂ ਧਾਗਾ ਲਿਆ, ਪਹਿਲੇ ਵਾਲੇ ਚੋਂ ਕੱਢਿਆ ਕਰੋਸ਼ੀਆ, ਠੀਕ ਆ, 3 ਹੋ ਗਏ, ਫਿਰ ਧਾਗਾ ਲਿਆ, ਫਿਰ ਨੈਕਸਟ ਵਾਲੇ 'ਚ ਕੱਢਿਆ, ਠੀਕ ਆ, 5 ਹੋ ਗਏ, ਧਾਗਾ ਲੈ ਕੇ ਸਾਰਿਆਂ ਨੂੰ ਇੱਕ ਕਰ ਦੇਣਾ, ਠੀਕ ਆ। ਫਿਰ ਕੀ ਕਰਨਾ ਵਾ, ਆ ਜਿਹੜੀ ਚੇਨ ਹੈਗੀ ਆ ਫਸਟ ਵਾਲੀ, ਇਹਦੇ ਵਿੱਚ ਪਾ ਕੇ ਐਵੇਂ ਇੱਕ ਸਲਿਪ ਸਟਿਚ ਬਣਾ ਲੈਣਾ, ਠੀਕ ਆ। ਜਿਹੜੀ ਸੈਕਿੰਡ ਰੋ ਆ ਉਹ ਇੱਥੇ ਆਣ ਕੇ ਹੁਣ ਸਾਡੀ ਬੰਦ ਹੋ ਗਈ। ਹੁਣ ਥਰਡ ਰੋ ਦੀ ਸਟਾਰਟਿੰਗ ਲਈ 2 ਚੇਨ ਲਵਾਂਗੇ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਡਾ ਮੋਢਾ ਉਹ ਕਿਸ ਤਰ੍ਹਾਂ ਦਾ। ਆ ਦੇਖੋ, ਮੋਢਾ ਸਾਈਜ਼ ਇੰਨਾ ਕੁ ਹੈਗਾ ਵਾ, ਠੀਕ ਆ, ਨਾ ਜ਼ਿਆਦਾ ਛੋਟਾ ਹੈ ਤੇ ਨਾ ਜ਼ਿਆਦਾ ਵੱਡਾ ਹੈ, ਠੀਕ ਆ। ਹੁਣ ਆਪਾਂ ਫਰਸਟ ਰੋ ਉਹ ਸਾਰੀ ਉਸੇ ਤਰੀਕੇ ਨਾਲ ਕਰ ਲਈ ਸੀ। ਸੈਕਿੰਡ ਰੋ ਵਿੱਚ ਆਪਾਂ 2 ਘੱਟ ਕੀਤੇ, ਇੱਕ ਸਟਾਰਟਿੰਗ ਵਿੱਚ ਤੇ ਇੱਕ ਲਾਸਟ ਵਿੱਚ। ਹੁਣ ਥਰਡ ਰੋ ਵਿੱਚ ਆਪਾਂ ਕੋਈ ਵੀ ਘੱਟ ਨਹੀਂ ਕਰਨਾ, ਜਿੰਨੇ ਵੀ ਸਾਡੇ ਕੋਲ ਹਾਫ ਡਬਲ ਕਰੋਸ਼ੀਏ ਵਾ ਓਨੇ ਦੇ ਓਨੇ ਕਰ ਲੈਣੇ ਆ। ਫਿਰ ਫੋਰਥ ਰੋ ਵਿੱਚ ਅਸੀਂ ਘੱਟ ਕਰਾਂਗੇ, ਠੀਕ ਆ। ਥਰਡ ਰੋ ਵਿੱਚ ਅਸੀਂ ਕੋਈ ਘੱਟ ਨਹੀਂ ਕਰਨਾ। ਤੇ ਲੇਕਿਨ ਜੇਕਰ ਤੁਹਾਨੂੰ ਲੱਗਦਾ ਪਿਆ ਕਿ ਤੁਹਾਡਾ ਮੋਢਾ ਜ਼ਿਆਦਾ ਵੱਡਾ ਵਾ ਤੇ ਫਿਰ ਇੱਥੋਂ ਖੁੱਲ੍ਹਾ ਖੁੱਲ੍ਹਾ ਬਣੇਗਾ, ਠੀਕ ਆ, ਜੇ ਆਪਾਂ ਇੱਕ ਵਾਰ ਘੱਟ ਕਰਾਂਗੇ, ਤੇ ਇਸ ਕਰਕੇ ਤੁਸੀਂ 2 ਵਾਰ ਵੀ ਘੱਟ ਕਰ ਸਕਦੇ ਜੇ। ਮਤਲਬ ਜਿਵੇਂ ਮੈਂ ਸੈਕਿੰਡ ਰੋ ਵਿੱਚ ਘੱਟ ਕੀਤੇ, ਹੁਣ ਮੈਂ ਥਰਡ ਵਿੱਚ ਨਹੀਂ ਕਰਨੇ। ਜੇਕਰ ਤੁਹਾਨੂੰ ਲੱਗ ਰਿਹਾ ਕਿ ਤੁਹਾਡਾ ਮੋਢਾ ਵੱਡਾ ਆ ਰਿਹਾ ਹੈ ਤਾਂ ਤੁਸੀਂ ਥਰਡ ਰੋ ਵਿੱਚ ਵੀ ਘੱਟ ਕਰਨੇ ਆ ਦੋਨੋਂ ਸਾਈਡ ਤੋਂ, ਠੀਕ ਆ। ਉਸ ਤੋਂ ਬਾਅਦ ਤੁਸੀਂ ਇੱਦਾਂ ਕਰ ਸਕਦੇ ਜੇ ਕਿ ਇੱਕ ਰੋ ਵਿੱਚ ਘੱਟ ਕਰਨੇ ਆ ਤੇ ਇੱਕ ਵਿੱਚ ਨਹੀਂ ਕਰਨੇ, ਠੀਕ ਆ। ਮੇਰੇ ਮੋਢੇ ਦੀ ਜਿਹੜੀ ਸ਼ੇਪ ਉਹ ਠੀਕ ਆ ਰਹੀ ਹੈ, ਇਸ ਕਰਕੇ ਹੁਣ ਮੈਂ ਇਹਦੇ ਵਿੱਚ ਘੱਟ ਨਹੀਂ ਕਰਾਂਗੀ, ਇਸ ਤੋਂ ਅਗਲੀ ਵਾਲੀ ਰੋ ਵਿੱਚ ਘੱਟ ਕਰਾਂਗੀ, ਠੀਕ ਆ। ਦੇਖੋ ਹੁਣ ਇਹਨੂੰ ਵਿੱਚ ਆਪਾਂ ਜਿੱਦਾਂ ਆਪਾਂ ਚੱਲਦੇ ਪਏ ਆ ਉਸੇ ਤਰੀਕੇ ਨਾਲ ਹਾਫ ਡਬਲ ਕਰੋਸ਼ੀਆ ਆਪਾਂ ਕਰੀ ਜਾਣੇ ਆ। ਇਹਦੇ ਵਿੱਚ ਕੋਈ ਵੀ ਘੱਟ ਨਹੀਂ ਕਰਾਂਗੇ। ਇਹ ਸਾਰੀ ਰੋ ਕੰਪਲੀਟ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਨੈਕਸਟ ਰੋ, ਫੋਰਥ ਰੋ, ਠੀਕ ਹੈ। ਹਾਂਜੀ, ਦੇਖੋ ਗਾਇਸ, ਹੁਣ ਮੈਂ ਜਿਹੜੀ ਥਰਡ ਰੋ ਆ ਉਹ ਕੰਪਲੀਟ ਕਰ ਲਈ ਆ। ਇਹਦੇ ਵਿੱਚ ਮੈਂ ਕੋਈ ਵੀ ਘੱਟ ਨਹੀਂ ਕੀਤਾ, ਠੀਕ ਆ, ਨਾ ਤਾਂ ਸਟਾਰਟਿੰਗ ਵਿੱਚ ਤੇ ਨਾ ਲਾਸਟ ਵਿੱਚ। ਹੁਣ ਆਪਾਂ ਆ ਗਏ ਹਾਂ ਫੋਰਥ ਰੋ, ਇਹਦੇ ਵਿੱਚ ਆਪਾਂ ਘੱਟ ਕਰਾਂਗੇ। ਤੇ ਜੇਕਰ ਤੁਹਾਨੂੰ ਲੱਗ ਰਿਹਾ ਵਾ ਕਿ ਸਾਡਾ ਮੋਢਾ ਠੀਕ ਜਾ ਰਿਹਾ ਵਾ ਜਾਂ ਮੋਢੇ ਤੋਂ ਬਾਅਦ ਅੱਗੇ ਤੁਸੀਂ ਬਾਂਹ 'ਚ ਪਹੁੰਚ ਰਹੇ ਹੋ, ਬਾਂਹ ਦੇ ਅੱਧ ਵਿੱਚ ਪਹੁੰਚ ਰਹੇ ਹੋ ਤੇ ਜਾਂ ਅੱਗੇ ਮੋੜੀ ਲਾਗੇ ਪਹੁੰਚ ਰਹੇ ਹੋ, ਤੇ ਤੁਹਾਨੂੰ ਲੱਗਦਾ ਪਿਆ ਕਿ ਸਾਡੀ ਜਿਹੜੀ ਬਾਂਹ ਉਹ ਠੀਕ ਜਾ ਰਹੀ ਆ ਤੇ ਜੇ ਆਪਾਂ ਘੱਟ ਕਰਦੇ ਹਾਂ ਤੇ ਉਹ ਟਾਈਟ ਹੋ ਜੂਗੀ, ਤਾਂ ਉੱਥੇ ਤੁਸੀਂ ਇਹਦੀ ਜਿਹੜੀ ਘੱਟ ਕਰਨੇ ਉਹ ਤੁਸੀਂ ਛੱਡ ਵੀ ਸਕਦੇ ਹੋ, ਠੀਕ ਆ। ਇੱਕ ਦੋ ਵਾਰ ਵਿੱਚ ਤੁਸੀਂ ਘੱਟ ਨਹੀਂ ਵੀ ਕਰੋਗੇ ਤਾਂ ਚੱਲੇਗਾ। ਬਸ ਇਹ ਆ ਕਿ ਬਾਂਹ ਸਾਡੀ ਜਿਹੜੀ ਉਹ ਫਿਟਿੰਗ ਵਾਲੀ ਹੋਣੀ ਚਾਹੀਦੀ ਆ, ਠੀਕ ਆ, ਤੇ ਸਹੀ ਸ਼ੇਪ ਵਿੱਚ ਹੋਣੀ ਚਾਹੀਦੀ ਆ, ਠੀਕ ਆ। ਤੇ ਹੁਣ ਅਸੀਂ ਕਰਾਂਗੇ ਫੋਰਥ ਰੋ। ਸਭ ਤੋਂ ਪਹਿਲਾਂ ਆਪਾਂ 2 ਚੇਨ ਲਵਾਂਗੇ, 1, 2 ਵਿੱਚ ਪਾ ਕੇ, ਠੀਕ ਆ, 3 ਹੋ ਗਏ। ਫਿਰ ਇਹਨੂੰ ਕੁਛ ਨਹੀਂ ਕਰਨਾ, ਧਾਗਾ ਲੈ ਕੇ ਨੈਕਸਟ ਵਾਲੇ ਵਿੱਚ ਪਾਵਾਂਗੇ, 5 ਹੋ ਗਏ, ਧਾਗਾ ਲੈ ਕੇ ਸਾਰਿਆਂ ਦਾ ਇੱਕ ਕਰ ਦਾਂਗੇ, ਠੀਕ ਆ। ਹੁਣ 2 ਦਾ 1 ਹੋ ਗਿਆ, ਇੱਕ ਹਾਫ ਡਬਲ ਕਰੋਸ਼ੀਆ ਇੱਥੇ ਸਾਡਾ ਘਟ ਗਿਆ। ਫਿਰ ਨੈਕਸਟ ਵਾਲੇ ਵਿੱਚ ਉਸੇ ਤਰੀਕੇ ਨਾਲ ਹਾਫ ਡਬਲ ਕਰੋਸ਼ੀਆ ਕਰਦੇ ਜਾਵਾਂਗੇ, ਠੀਕ ਹੈ। ਹੁਣ ਇਹ ਸਾਰੀ ਰੋ ਆਪਾਂ ਹਾਫ ਡਬਲ ਕਰੋਸ਼ੀਆ ਕਰਦੇ ਹੋਏ ਕੰਪਲੀਟ ਕਰ ਲਾਂਗੇ ਤੇ ਲਾਸਟ ਵਿੱਚ ਜਿਵੇਂ ਆਪਾਂ ਸਟਾਰਟਿੰਗ ਵਿੱਚ ਇੱਕ ਘੱਟ ਕੀਤਾ ਵਾ, ਉਵੇਂ ਲਾਸਟ ਵਿੱਚ ਇੱਕ ਘੱਟ ਕਰ ਲਵਾਂਗੇ, ਠੀਕ ਆ। ਜਦੋਂ ਵੀ ਆਪਾਂ ਘੱਟ ਕਰਨੇ ਆ, ਉਹ ਹਮੇਸ਼ਾ ਦੋਨੋਂ ਸਾਈਡ ਤੋਂ ਹੀ ਕਰਨੇ ਆ, ਫਸਟ ਤੋਂ ਵੀ ਤੇ ਲਾਸਟ ਵਿੱਚ ਵੀ, ਠੀਕ ਆ। ਜੇ ਨਹੀਂ ਕਰਨੇ ਤਾਂ ਕਿਤੋਂ ਨਹੀਂ ਕਰਨੇ, ਜੇ ਕਰਨੇ ਆ ਤਾਂ ਦੋਵੇਂ ਇਕੱਠੇ ਕਰਨੇ ਆ। ਹੁਣ ਮੈਂ ਤੁਹਾਨੂੰ ਆਹ ਪੂਰੀ ਰੋ ਕੰਪਲੀਟ ਕਰਕੇ ਦਿਖਾਉਂਦੀ ਆ। ਹੁਣ ਆਪਾਂ ਫੋਰਥ ਰੋ ਦੇ ਲਾਸਟ ਵਿੱਚ ਆ ਗਏ ਆ, ਠੀਕ ਆ। ਇਹ ਵਾਲੀ ਰੋ ਦੇ ਆਪਾਂ ਸਟਾਰਟਿੰਗ ਵਿੱਚ ਇੱਕ ਘੱਟ ਕੀਤਾ ਸੀਗਾ ਤੇ ਹੁਣ ਆਪਾਂ ਲਾਸਟ ਵਿੱਚ ਇੱਕ ਘੱਟ ਕਰਾਂਗੇ ਹਾਫ ਡਬਲ ਕਰੋਸ਼ੀਆ। ਤੇ ਦੇਖੋ, ਠੀਕ ਆ, ਦੇਖੋ ਦੋ ਸਾਡੇ ਕੋਲ ਰਹਿੰਦੇ ਆ, ਇੱਕ ਤੇ ਇੱਕ ਦੋ ਰਹਿੰਦੇ ਆ। ਹੁਣ ਇਹਨਾਂ ਦੋ ਦਾ ਆਪਾਂ ਇੱਕ ਕਰਾਂਗੇ, ਠੀਕ ਆ। ਪਹਿਲੇ ਇੱਥੋਂ ਧਾਗਾ ਲਿਆ, ਫਿਰ ਧਾਗਾ ਲਿਆ, ਇੱਕੋ ਵਾਰੀ ਕੱਢਣਾ, ਠੀਕ ਆ, ਫਿਰ ਦੂਸਰੇ ਵਾਲੇ 'ਚ ਕੱਢ ਦੇਣਾ, ਫਿਰ ਸਾਰਿਆਂ ਦਾ ਇੱਕ ਕਰ ਦੇਣਾ, ਠੀਕ ਆ। ਫਿਰ ਆ ਜੋ ਚੇਨ ਵਾਲਾ ਫਸਟ ਵਾਲਾ ਵਾ ਸਾਡਾ ਹਾਫ ਡਬਲ ਕਰੋਸ਼ੀਆ, ਇਹਦੇ ਵਿੱਚ ਪਾ ਕੇ ਇਦਾਂ ਸਲਿੱਪ ਸਟਿਚ ਬਣਾ ਦੇਣਾ, ਠੀਕ ਆ। ਇਹਨੂੰ ਜਿਹੜਾ ਇਹ ਵਾਲਾ ਵਾ, ਇਹਨੂੰ ਇਹਦੇ ਵਿੱਚੋਂ ਕੱਢ ਦੇਣਾ, ਫਿਰ ਦੋ ਚੇਨ ਲਵਾਂਗੇ। ਹੁਣ ਅਸੀਂ ਅੱਗੇ ਫਿਫਥ ਰੋ ਵਿੱਚ, ਹੁਣ ਫਿਫਥ ਰੋ ਵਿੱਚ ਵੀ ਆਪਾਂ ਕੋਈ ਵੀ ਘੱਟ ਨਹੀਂ ਕਰਨਾ, ਸਾਰੇ ਹਾਫ ਡਬਲ ਕਰੋਸ਼ੀਆ ਬਣਾਉਣੇ ਆ, ਠੀਕ ਆ। ਅਸੀਂ ਕੀ ਕਰਨਾ ਵਾ, ਇੱਕ ਰੋ ਵਿੱਚ ਘੱਟ ਕਰਨਾ, ਨੈਕਸਟ ਰੋ ਵਿੱਚ ਘੱਟ ਨਹੀਂ ਕਰਨਾ, ਫਿਰ ਨੈਕਸਟ ਵਿੱਚ ਕਰਨਾ, ਫਿਰ ਉਸ ਤੋਂ ਨੈਕਸਟ ਰੋ ਵਿੱਚ ਨਹੀਂ ਕਰਨਾ। ਮੀਨਸ ਇੱਕ ਰੋ ਵਿੱਚ ਘੱਟ ਕਰਨਾ ਹੈ, ਇੱਕ ਰੋ ਵਿੱਚ ਨਹੀਂ ਕਰਨਾ, ਠੀਕ ਆ। ਤੇ ਵਿੱਚ ਵਿੱਚ ਤੁਸੀਂ ਸਕਿਪ ਵੀ ਕਰ ਸਕਦੇ ਹੋ, ਜੇ ਤੁਹਾਨੂੰ ਬਾਂਹ ਲੱਗ ਰਿਹਾ ਕਿ ਮੋਢਾ ਸਾਡਾ ਛੋਟਾ ਵਾ ਤੇ ਤੁਸੀਂ ਜਿਹੜੀ ਘੱਟ ਕਰਨਾ ਵਿੱਚ ਵਿੱਚ ਸਕਿਪ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਲੱਗ ਰਿਹਾ ਕਿ ਮੋਢਾ ਵੱਡਾ ਵਾ ਤੇ ਤੁਸੀਂ ਲਗਾਤਾਰ ਕਟਾਈ ਪਾ ਸਕਦੇ ਹੋ, ਵਿੱਚ ਵਿੱਚ ਦੋ ਵਾਰ ਕਟਾਈ ਪਾ ਸਕਦੇ ਹੋ, ਦੋ ਰੋ ਵਿੱਚ ਲਗਾਤਾਰ ਕਟਾਈ ਪਾ ਸਕਦੇ ਹੋ, ਪਰ ਜ਼ਿਆਦਾ ਵਿੱਚ ਨਹੀਂ ਸਕਿਪ ਕਰਨਾ, ਠੀਕ ਆ। ਜੇ ਜ਼ਿਆਦਾ ਸਕਿਪ ਕਰੋਗੇ ਤੇ ਬਾਂਹ ਦੀ ਸ਼ੇਪ ਜਿਹੜੀ ਉਹ ਵਧੀਆ ਨਹੀਂ ਆਵੇਗੀ। ਤੇ ਹੁਣ ਅਸੀਂ ਕੀ ਕਰਨਾ, ਹੁਣ ਮੈਂ ਕਰਦੀ ਪਈ ਹਾਂ ਫਿਫਥ ਰੋ, ਇਹਦੇ ਵਿੱਚ ਆਪਾਂ ਕੋਈ ਘੱਟ ਨਹੀਂ ਕਰਨਾ। ਫਿਰ ਨੈਕਸਟ ਰੋ ਆ 6, ਉਹਦੇ ਵਿੱਚ ਘੱਟ ਕਰਾਂਗੇ ਦੋਵੇਂ। ਤੇ ਹੁਣ ਬਾਂਹ ਵਾ ਜਿਹੜੀ ਲੈਂਥ ਆਪਾਂ ਇਸੇ ਤਰੀਕੇ ਨਾਲ ਹੀ ਕੰਪਲੀਟ ਕਰ ਲਾਂਗੇ, ਇੱਕ ਵਿੱਚ ਕਰਾਂਗੇ, ਇੱਕ ਵਿੱਚ ਨਹੀਂ ਕਰਾਂਗੇ, ਠੀਕ ਆ। ਤੇ ਆ ਦੇਖੋ, ਇਸੇ ਤਰੀਕੇ ਨਾਲ ਮੈਂ ਆਹ ਵਾਲੀ ਜਿਹੜੀ ਬਾਂਹ ਬਣਾਈ ਹੋਈ ਆ ਤੇ ਉਹਨੇ ਇਦਾਂ ਹੀ ਆ ਦੇਖੋ ਇਹਦੀ ਕਿੰਨੀ ਵਧੀਆ ਸ਼ੇਪ ਆਈ ਹੋਈ ਆ, ਠੀਕ ਆ, ਉੱਪਰ ਤੋਂ।
ਜ਼ਿਆਦਾ ਤੇ ਥੱਲੇ ਥੱਲੇ ਘਟਦੀ ਜਾਂਦੀ ਆ, ਠੀਕ ਆ। ਤੇ ਹੁਣ ਮੈਂ ਇੱਧਰ ਸਾਈਡ ਵੀ ਇਸੇ ਤਰੀਕੇ ਨਾਲ ਹੀ ਕੰਪਲੀਟ ਕਰ ਲਵਾਂਗੀ ਆਹ ਵਾਲੀ ਬਾਂਹ, ਤੇ ਫਿਰ ਤੁਹਾਨੂੰ ਲਾਸਟ ਵਿੱਚ ਇਹਦੇ ਆਪਾਂ ਬਾਰਡਰ ਬਣਾਵਾਂਗੇ, ਜਿਵੇਂ ਆਪਾਂ ਇੱਥੇ ਬਣਾਇਆ ਵਾ ਉਵੇਂ ਹੀ ਲਾਸਟ ਵਿੱਚ ਬਾਰਡਰ ਬਣਾਵਾਂਗੇ। ਤੇ ਲੈਂਥ ਕੰਪਲੀਟ ਕਰਕੇ ਇਸੇ ਤਰੀਕੇ ਨਾਲ ਲੈਂਥ ਕੰਪਲੀਟ ਕਰਨੀ ਆ, ਇੱਕ ਵਿੱਚ ਘੱਟ ਕਰਨਾ ਵਾ ਤੇ ਇੱਕ ਵਿੱਚ ਨਹੀਂ ਕਰਨਾ। ਇਦਾਂ ਹੀ ਰੋਜ਼ ਬਣਾਉਂਦੇ ਹੋਏ ਇਹਦੀ ਲੈਂਥ ਪੂਰੀ ਕੰਪਲੀਟ ਕਰਕੇ ਫਿਰ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿ ਬਾਰਡਰ ਕਿਵੇਂ ਬਣਾਉਣਾ ਹੈ। ਪਹਿਲਾਂ ਮੈਂ ਇੰਨਾ ਸਾਰਾ ਕੰਪਲੀਟ ਕਰ ਲਾਂ। ਹਾਂਜੀ ਗਾਇਸ, ਤਾਂ ਦੇਖੋ ਮੈਂ ਇਹਦੀ ਜਿਹੜੀ ਲੈਂਥ ਆ ਜਿੰਨੀ ਮੈਨੂੰ ਚਾਹੀਦੀ ਆ ਉਹ ਮੈਂ ਕੰਪਲੀਟ ਕਰ ਲਈ ਆ। ਤੇ ਹੁਣ ਮੈਂ ਬਣਾਵਾਂਗੀ ਇਹਦਾ ਅੱਗੇ ਬਾਰਡਰ, ਠੀਕ ਆ। ਹੁਣ ਤੱਕ ਆਪਾਂ ਕਰਦੇ ਆ ਰਹੇ ਸੀਗੇ ਹਾਫ ਡਬਲ ਕਰੋਸ਼ੀਆ, ਹਰ ਇੱਕ ਰੋ ਵਿੱਚ ਅਸੀਂ ਹਾਫ ਡਬਲ ਕਰੋਸ਼ੀਆ ਕੀਤਾ। ਤੇ ਹੁਣ ਬਾਰਡਰ ਬਣਾਵਾਂਗੇ, ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਇੱਕ ਰੋ ਬਣਾਵਾਂਗੇ ਡਬਲ ਕਰੋਸ਼ੀਏ ਦੀ, ਠੀਕ ਆ। ਸਭ ਤੋਂ ਪਹਿਲਾਂ ਦੋ ਚੇਨ ਲਵਾਂਗੇ ਤੇ ਇੱਥੇ ਬਣਾਵਾਂਗੇ ਆਪਾਂ ਡਬਲ ਕਰੋਸ਼ੀਆ, ਠੀਕ ਆ। ਪਹਿਲਾਂ ਆਪਾਂ ਆਹ ਤਿੰਨ ਹੁੰਦੇ ਸੀ, ਇਹਨਾਂ ਨੂੰ ਇੱਕੋ ਵਾਰ ਕਰ ਦਿੰਦੇ ਹਾਂ, ਪਰ ਡਬਲ ਕਰੋਸ਼ੀਏ ਵਿੱਚ ਸਭ ਤੋਂ ਪਹਿਲਾਂ ਅਸੀਂ ਦੋ ਦੋ ਕੱਢਾਂਗੇ, ਫਿਰ ਧਾਗਾ ਲੈ ਕੇ ਫਿਰ ਦੋ ਦਾ ਇੱਕ ਕਰਾਂਗੇ, ਠੀਕ ਆ। ਧਾਗਾ ਲਿਆ, ਐਵੇਂ ਪਾਇਆ, ਫਿਰ ਧਾਗਾ ਲਿਆ, ਤਿੰਨ ਹੋ ਗਏ, ਤਿੰਨ ਦਾ ਦੋ ਇੱਕ ਕੀਤਾ ਤੇ ਦੋ ਦਾ ਇੱਕ, ਠੀਕ ਹੈ। ਇਸ ਤਰ੍ਹਾਂ ਆਪਾਂ ਕਰਾਂਗੇ ਡਬਲ ਕਰੋਸ਼ੀਆ, ਠੀਕ ਆ। ਇੱਕ ਜਿਹੜੀ ਰੋ ਹੈਗੀ ਆ ਉਹ ਆਪਾਂ ਸਾਰੀ ਕਰਾਂਗੇ ਡਬਲ ਕਰੋਸ਼ੀਏ ਨਾਲ। ਆਪਾਂ ਜਿਹੜੇ ਪੈਨਲ ਹੈਗੇ ਆ, ਫਰੰਟ ਪੈਨਲ ਤੇ ਬੈਕ ਪੈਨਲ, ਉਹ 'ਚ ਆਪਾਂ ਜ਼ਿਆਦਾ ਬਾਰਡਰ ਬਣਾਇਆ ਸੀਗਾ ਤੇ ਬਟ ਬਾਜ਼ੂ ਦਾ ਆਪਾਂ ਛੋਟਾ ਬਾਰਡਰ ਬਣਾਵਾਂਗੇ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਵੱਡਾ ਵੀ ਬਣਾ ਸਕਦੇ ਹੋ ਤੇ ਛੋਟਾ ਵੀ। ਮੈਂ ਪਰ ਛੋਟਾ ਹੀ ਰੱਖਾਂਗੀ ਬਾਰਡਰ, ਠੀਕ ਹੈ। ਬਾਰਡਰ ਦੀ ਜਿਹੜੀ ਫਰਸਟ ਰੋ ਆ ਉਹ ਆਪਾਂ ਸਾਰੀ ਕਰਨੀ ਆ ਡਬਲ ਕਰੋਸ਼ੀਆ। ਮੇਰੀ ਸਾਰੀ ਰੋ ਕੰਪਲੀਟ ਹੋ ਗਈ ਆ। ਹੁਣ ਫਿਰ ਆ ਜਿਹੜਾ ਫਰੰਟ ਫਸਟ ਵਾਲਾ ਵਾ ਚੇਨ ਦਾ ਬਣਾਇਆ ਜਿਹੜਾ ਆਪਾਂ, ਉਹਦੇ ਵਿੱਚ ਆਪਾਂ ਐਵੇਂ ਸਲਿਪ ਸਟਿਚ ਕਰ ਦੇਣਾ ਵਾ। ਫਿਰ ਦੋ ਚੇਨ ਲਵਾਂਗੇ ਤੇ ਹੁਣ ਆਪਾਂ ਬਣਾਵਾਂਗੇ ਬਾਰਡਰ। ਸਭ ਤੋਂ ਪਹਿਲਾਂ ਫਸਟ ਵਾਲਾ ਜਿਹੜਾ ਡਬਲ ਕਰੋਸ਼ੀਆ ਵਿੱਚ ਪਾ ਕੇ ਫਰੰਟ ਪੋਸਟ ਬਣਾਵਾਂਗੇ, ਫਿਰ ਦੂਸਰੀ ਸਾਈਡ ਤੋਂ ਪਿੱਛੋਂ ਦੀ ਪਾਵਾਂਗੇ, ਇਹਨੂੰ ਕਹਿੰਦੇ ਆ ਬੈਕ ਪੋਸਟ। ਇੱਕ ਸਾਡੇ ਕੋਲ ਆ ਗਿਆ ਬੈਕ ਪੋਸਟ। ਇਸ ਤੋਂ ਬਾਅਦ ਫਿਰ ਫਰੰਟ ਪੋਸਟ, ਫਿਰ ਬੈਕ ਪੋਸਟ। ਇੱਕ ਫਰੰਟ ਪੋਸਟ ਬਣਾਵਾਂਗੇ ਤੇ ਇੱਕ ਬੈਕ ਪੋਸਟ। ਮੇਰੀ ਜਿਹੜੀ ਉੱਨ ਆ ਉਹ ਕਾਫੀ ਮੋਟੀ ਹੈ, ਇਸ ਕਰਕੇ ਜਿਹੜਾ ਬਾਰਡਰ ਆ ਉਹ ਕਾਫੀ ਮੋਟਾ ਮੋਟਾ ਬਣਦਾ ਪਿਆ ਹੈ।
ਠੀਕ ਆ, ਆਪਾਂ ਇੱਕ ਫਰੰਟ ਪੋਸਟ ਤੇ ਇੱਕ ਬੈਕ ਪੋਸਟ ਬਣਾਈ ਜਾਣਾ ਵਾ। ਹਾਂਜੀ ਗਾਇਸ, ਤਾਂ ਦੇਖੋ ਮੈਂ ਬਾਰਡਰ ਕੰਪਲੀਟ ਕਰ ਲਿਆ ਵਾ, ਇੱਕ ਫਰੰਟ ਪੋਸਟ ਤੇ ਇੱਕ ਬੈਕ ਪੋਸਟ ਨਾਲ, ਠੀਕ ਆ। ਇਹ ਬਾਰਡਰ ਮੈਂ ਦੋਨੋਂ ਸਾਈਡ ਤੇ ਛੋਟਾ ਜਿਹਾ ਹੀ ਬਣਾਇਆ ਵਾ, ਠੀਕ ਆ, ਕਾਫੀ ਛੋਟਾ ਬਾਰਡਰ ਬਣਾਇਆ ਵਾ ਤੇ ਜਿਹੜਾ ਆਪਾਂ ਉੱਦਾਂ ਬਣਾਇਆ ਵਾ ਸਵੈਟਰ ਦੇ ਨੀਚੇ ਉਹ ਕਾਫੀ ਵੱਡਾ ਵਾ, ਠੀਕ ਆ। ਤੁਸੀਂ ਆਪਣੇ ਅਕੋਰਡਿੰਗਲੀ ਬਣਾ ਸਕਦੇ ਹੋ, ਵੱਡਾ ਜਾਂ ਛੋਟਾ, ਜਿਵੇਂ ਦਾ ਤੁਹਾਨੂੰ ਪਸੰਦ ਹੋਵੇ। ਤੇ ਇਹ ਸੀਗੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਲਾਈਕ ਕਰਿਓ ਤੇ ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। Bye bye.